Dera sacha sauda ਮੁਖੀ gurmeet ram rahim ਨੂੰ ਇੱਕ ਵਾਰ ਫਿਰ ਤੋਂ ਪੈਰੋਲ ਮਿਲੀ ਹੈ। ਜੀ ਹਾਂ, ਅੱਜ ਫਿਰ ਤੋਂ ਡੇਰਾ ਮੁਖੀ gurmeet ram rahim 40 ਦਿਨਾਂ ਦੀ ਪੈਰੋਲ ਤੇ ਬਾਹਰ ਆਏ ਨੇ। ਇਹ ਵੱਡੀ ਜਾਣਕਾਰੀ ਅੱਜ ਸਾਹਮਣੇ ਆਈ ਹੈ ਕਿ Ram Rahim ਨੂੰ ਅੱਜ ਸਵੇਰੇ ਸੁਨਾਰੀਆ ਜੇਲ੍ਹ ਤੋਂ ਜੋ ਹੈ ਉਹਨਾਂ ਦੇ ਡੇਰੇ 'ਚ ਲਿਜਾਇਆ ਗਿਆ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ, ਕੜੀ ਸੁਰੱਖਿਆ ਦੇ ਅੰਦਰ ਜੋ ਹੈਗਾ ਡੇਰਾ ਮੁਖੀ Ram Rahim ਨੂੰ ਸੁਨਾਰੀਆ ਜੇਲ੍ਹ ਤੋਂ ਡੇਰਾ 'ਚ ਲਿਜਾਇਆ ਗਿਆ। ਇਹ ਜਾਣਕਾਰੀ ਸਾਹਮਣੇ ਆਈ ਕਿ ਫਿਰ ਤੋਂ ਇੱਕ ਵਾਰ ਉਹਨਾਂ ਨੂੰ ਪੈਰੋਲ ਮਿਲੀ ਹੈ। 40 ਦਿਨਾਂ ਦੀ ਪੈਰੋਲ ਤੇ ਹੁਣ ਫਿਰ ਤੋਂ ਡੇਰਾ ਮੁਖੀ Ram Rahim ਜੇਲ੍ਹ ਤੋਂ ਬਾਹਰ ਆਏ ਨੇ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ 9 ਅਪ੍ਰੈਲ ਨੂੰ ਮੀਡੀਆ ਰਿਪੋਰਟਸ ਦੇ ਮੁਤਾਬਿਕ 21 ਦਿਨਾਂ ਦੀ ਫਰਲੋ ਤੇ Ram Rahim ਬਾਹਰ ਆਏ ਸੀ ਤੇ ਇਸ ਤੋਂ ਪਹਿਲਾਂ ਵੀ ਜਾਣਕਾਰੀ ਮੁਤਾਬਕ ਫਰਵਰੀ 'ਚ ਵੀ Ram Rahim parole ਤੇ ਬਾਹਰ ਆਏ ਸੀ ਤੇ ਹੁਣ ਇੱਕ ਵਾਰ ਫੇਰ ਤੋਂ ਜੋ Ram Rahim ਨੂੰ ਪੈਰੋਲ ਮਿਲੀ ਹੈ ਤੇ ਉਹ ਸੁਨਾਰੀਆ ਜੇਲ੍ਹ ਤੋਂ ਜੋ ਹੈ ਆਪਣੇ ਡੇਰਾ ਪਹੁੰਚੇ ਨੇ। ਇਹ ਵੱਡੀ ਖਬਰ ਹੁਣ ਫਿਰ ਤੋਂ ਸਾਹਮਣੇ ਆਈ ਹੈ। ਦੱਸ ਦਈਏ ਕਿ Ram Rahim ਰੇਪ ਤੇ ਇਸ ਦੇ ਨਾਲ ਹੀ ਪੱਤਰਕਾਰ ਰਾਮਚੰਦਰ ਛਤਰਪਤੀ ਦੇ ਕਤਲ ਕੇਸ 'ਚ ਸਜ਼ਾ ਕੱਟ ਰਹੇ ਨੇ। ਇਹ ਵੱਡੇ ਗੰਭੀਰ ਆਰੋਪਾਂ ਦੇ ਤਹਿਤ ਉਹ ਰੋਹਤਕ ਦੀ ਸੁਨਾਰੀਆ ਜੇਲ੍ਹ 'ਚ ਜੋ ਹੈ ਸਜ਼ਾ ਕੱਟ ਰਹੇ ਨੇ ਤੇ ਬੰਦ ਨੇ ਤੇ ਉਹਨਾਂ ਨੂੰ ਲਗਾਤਾਰ ਪੈਰੋਲ ਜੋ ਹੈ ਕਿਤੇ ਨਾ ਕਿਤੇ ਮਿਲਦੀ ਰਹਿੰਦੀ ਹੈ। ਇਸ ਤੋਂ ਪਹਿਲਾਂ ਵੀ ਉਹਨਾਂ ਦੀ ਜੋ ਪੈਰੋਲ ਹੈ ਉਹ ਚਰਚਾ ਦਾ ਵਿਸ਼ਾ ਬਣ ਗਈ ਸੀ, ਕਿਉਂਕਿ ਇੰਨੇ ਗੰਭੀਰ ਆਰੋਪ ਉਹਨਾਂ ਤੇ, ਸਾਧਵੀਆਂ ਦੇ ਜਿਨਸੀ ਸ਼ੋਸ਼ਣ ਦੇ ਆਰੋਪ, ਰੇਪ ਦੇ ਆਰੋਪ ਅਤੇ ਉਸ ਤੋਂ ਨਾਲ ਹੀ ਕਤਲ ਦੇ ਆਰੋਪ ਲੱਗੇ ਨੇ ਤੇ ਕਤਲ ਦੇ ਆਰੋਪ ਇਹ ਦੋਨੋਂ ਇੰਨੇ ਜੋ ਹੈ ਗੰਭੀਰ ਆਰੋਪਾਂ ਦੇ ਤਹਿਤ ਜੋ Ram Rahim ਨੇ ਸਜ਼ਾ ਕੱਟ ਰਹੇ ਨੇ ਤੇ ਇਸ ਤੋਂ ਬਾਅਦ ਬਾਵਜੂਦ ਵੀ ਜਦੋਂ ਉਹਨਾਂ ਨੂੰ ਪੈਰੋਲ ਮਿਲਦੀ ਹੈ ਤੇ ਇਹ ਚਰਚਾ ਦਾ ਵਿਸ਼ਾ ਬਣ ਜਾਂਦਾ ਹੈ। ਇਸ ਤੋਂ ਪਹਿਲਾਂ ਵੀ ਉਹਨਾਂ ਨੂੰ ਪੈਰੋਲ ਮਿਲੀ ਸੀ ਤੇ ਹੁਣ ਫੇਰ ਤੋਂ 40 ਦਿਨਾਂ ਦੀ ਪੈਰੋਲ ਤੇ ਜੋ Ram Rahim ਹੈ ਬਾਹਰ ਆਏ ਨੇ। ਤੇ ਮੀਡੀਆ ਰਿਪੋਰਟਸ ਦੇ ਮੁਤਾਬਿਕ ਆਹੀ ਕਿ ਪੱਤਰਕਾਰ ਰਾਮਚੰਦਰ ਛਤਰਪਤੀ ਜਿਹੜੇ ਪਰਿਵਾਰ ਵਾਲੇ ਉਹਨਾਂ ਵੱਲੋਂ ਵੀ ਵੱਡੇ ਸਵਾਲ ਚੁੱਕੇ ਜਾਂਦੇ ਨੇ ਕਿ ਕਿਤੇ ਨਾ ਕਿਤੇ ਉਹਨਾਂ ਦੇ ਕਤਲ ਦੇ ਆਰੋਪ ਨੇ। ਇੰਨੇ ਗੰਭੀਰ ਆਰੋਪਾਂ ਦੇ ਤਹਿਤ ਜਿੱਥੇ Ram Rahim ਸਜ਼ਾ ਕੱਟ ਰਹੇ ਨੇ ਤੇ ਉਹਨਾਂ ਨੂੰ ਇੰਜ ਲਗਾਤਾਰ ਹਰਿਆਣਾ ਸਰਕਾਰ ਵੱਲੋਂ ਪੇਰੋਲ ਦਿੱਤੀ ਜਾਣੀ ਕਿਤੇ ਨਾ ਕਿਤੇ ਚਰਚਾ ਦਾ ਵਿਸ਼ਾ ਜ਼ਰੂਰ ਬਣ ਜਾਂਦਾ। ਇਸ ਤੋਂ ਪਹਿਲਾਂ ਵੀ ਜਦੋਂ ਫਰਲੋ ਤੇ ਵੀ ਬਾਹਰ ਆਈ ਸੀ ਤੇ ਉਹਨਾਂ ਦੇ ਵੱਡੇ ਸਵਾਲ ਜੋ ਸੀਗੇ ਉਹਨਾਂ ਦੀ ਫਰਲੋ ਤੇ ਪੇਰੋਲ ਨੂੰ ਲੈ ਕੇ ਚੁੱਕਾ ਜੋ ਸੀਗੇ ਮੀਡੀਆ ਰਿਪੋਰਟਸ ਦੇ ਮੁਤਾਬਿਕ ਚਰਚਾਵਾਂ 'ਚ ਆ ਗਏ ਸੀਗੇ ਤੇ ਉਸ ਤੋਂ ਬਾਅਦ ਹੁਣ ਫੇਰ ਤੋਂ ਜੋ ਹੈਗਾ ਹਰਿਆਣਾ ਸਰਕਾਰ ਨੇ ਉਹਨਾਂ ਨੂੰ 40 ਦਿਨ ਦੀ ਮੁੜ ਤੋਂ ਪੈਰੋਲ ਦੇ ਦਿੱਤੀ ਹੈ ਤੇ ਕੜੀ ਸੁਰੱਖਿਆ ਦੇ ਅੰਦਰ ਅੱਜ Ram Rahim ਜੋ ਹੈਗੇ ਆ ਉਹਨਾਂ ਨੂੰ ਸੁਨਾਰੀਆ ਜੇਲ੍ਹ ਤੋਂ ਜੋ ਹੈਗਾ ਉਹਨਾਂ ਦੇ dera sacha sauda ਲੈ ਕੇ ਜਾਂਦਾ ਗਿਆ ਤੇ ਜਾਣਕਾਰੀ ਮੁਤਾਬਕ ਉਹ 40 ਦਿਨਾਂ ਲਈ ਆਪਣੇ ਡੇਰੇ 'ਚ ਹੀ Ram Rahim ਰਹਿਣਗੇ। ਪਰ ਉਹਨਾਂ ਦੀ ਪੈਰੋਲ ਇੱਕ ਵੱਡਾ ਚਰਚਾ ਦਾ ਵਿਸ਼ਾ ਇੱਕ ਵਾਰ ਫੇਰ ਤੋਂ ਜ਼ਰੂਰ ਬਣ ਗਈ ਹੈ ਕਿ 40 ਦਿਨਾਂ ਦੀ ਪੇਰੋਲ ਜੋ ਹੈ ਇੱਕ ਵਾਰੀ ਫੇਰ ਤੋਂ Ram Rahim ਨੂੰ ਦਿੱਤੀ ਗਈ ਹੈ। ਇੰਨੇ ਗੰਭੀਰ ਆਰੋਪ ਉਹਨਾਂ ਤੇ ਲੱਗੇ ਨੇ, ਸਾਧਵੀਆਂ ਦੇ ਜਿਨਸੀ ਸ਼ੋਸ਼ਣ, ਰੇਪ ਦੇ ਵੱਡੇ ਆਰੋਪ ਨੇ ਉਹਨਾਂ ਤੇ। ਉਸ ਤੋਂ ਬਾਅਦ ਜੋ ਹੈਗਾ ਪੱਤਰਕਾਰ ਰਾਮਚੰਦਰ ਛਤਰਪਤੀ ਦੇ ਕਤਲ ਦੇ ਇਲਜ਼ਾਮ Ram Rahim ਤੇ ਹੈਗੇ ਨੇ ਤੇ ਉਹ ਇੰਨੀ ਦੋ ਗੰਭੀਰ ਆਰੋਪਾਂ ਦੇ ਤਹਿਤ ਜੋ ਹੈ ਰੋਹਤਕ ਦੀ ਸੁਨਾਰੀਆ ਜੇਲ੍ਹ 'ਚ ਸਜ਼ਾ ਕੱਟ ਰਹੇ ਨੇ ਤੇ ਇਸ ਤੋਂ ਬਾਅਦ ਇੱਕ ਵਾਰੀ ਫੇਰ ਤੋਂ ਹੁਣ ਉਹਨਾਂ ਨੂੰ 40 ਦਿਨ ਦੀ ਪੈਰੋਲ ਮਿਲ ਗਈ ਹੈ ਤੇ ਉਹ ਸੁਨਾਰੀਆ ਜੇਲ੍ਹ ਤੋਂ ਬਾਹਰ ਆ ਗਏ ਨੇ। ਬਾਕੀ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਇਹਨਾਂ ਦੀ ਪੈਰੋਲ ਨੂੰ ਲੈ ਕੇ ਵੱਡੀ ਚਰਚਾ ਹੁੰਦੀ ਹੈ ਤੇ ਆਖਿਰ ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ ਕਿ ਇੰਨੇ ਗੰਭੀਰ ਆਰੋਪਾਂ ਦੇ ਤਹਿਤ ਜੋ ਸਜ਼ਾ ਕੱਟ ਰਹੇ ਨੇ ਆਰੋਪੀ ਨੇ Ram Rahim, ਉਹਨਾਂ ਨੂੰ ਲਗਾਤਾਰ ਇੰਜ ਪੈਰੋਲ ਮਿਲਣੀ ਕਿੰਨਾ ਕੁ ਸਹੀ ਹੈ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.